ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਉਹ ਬਹੁਤ ਜ਼ਰੂਰੀ ਵੀ ਹੈ ਤੇ ਇੱਕ ਚੰਗਾ ਸੁਨੇਹਾ ਵੀ ਹੈ। ਅੱਜ ਅਸੀਂ ਆਪਦੀ ਕਿਸੇ ਰਿਸ਼ਤੇਦਾਰੀ 'ਚ ਜ਼ਿਲ੍ਹਾ ਮੋਗਾ ਦੇ ਪਿੰਡ ਪਹੁੰਚੇ ਸੀਗੇ ਤੇ ਇਸ ਪਰਿਵਾਰ ਤੇ ਪ੍ਰਮਾਤਮਾ ਨੂੰ ਬੱਚੇ ਦੀ ਦਾਤ ਬਖਸ਼ੀ ਹੈ ਤੇ ਉਹਦੀ ਅੱਜ ਜਿਵੇਂ ਆਪਣੇ ਪੁਰਾਤਨ ਸਮੇਂ ਦੇ ਵਿੱਚ ਸਰੀਂਹ ਬੰਨ੍ਹਣੇ ਜਾਂ ਸਿਹਰਾ ਬੰਨ੍ਹਣਾ ਮੁੰਡਾ ਹੋਣ ਤੇ, ਤੇ ਉਹਦਾ ਅੱਜ ਛੋਟਾ ਜਿਹਾ ਪ੍ਰੋਗਰਾਮ ਸੀਗਾ। ਤੇ ਉਸ ਪ੍ਰੋਗਰਾਮ ਤੇ ਇੱਥੇ ਮੈਨੂੰ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਮਰਾਸੀ ਜਾਂ ਮੰਨ ਲਓ ਭੰਡ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆਂ, ਸੰਬੋਧਨ ਕਰਦੇ ਆਂ ਆਪਾਂ, ਠੀਕ ਹੈ, ਤੇ ਉਹ ਮਿਲੇ ਮੈਨੂੰ ਇੱਥੇ। ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਮੈਨੂੰ ਆਪਦੇ ਰਿਸ਼ਤੇਦਾਰਾਂ ਤੇ ਵੀ ਮਾਣ ਮਹਿਸੂਸ ਹੋਇਆ ਵੀ ਉਹਨਾਂ ਨੇ ਆਪਦੀ ਖੁਸ਼ੀ ਦੇ ਵਿੱਚ ਇਹਨਾਂ ਨੂੰ ਵੀ ਬੁਲਾ ਕੇ ਇਹਨਾਂ ਦਾ ਜੋ ਮਾਣ ਸਨਮਾਨ ਹੈਗਾ ਉਹ ਬਣਦਾ ਦਿੱਤਾ। ਤੇ ਇਹ ਲੋਕ ਮੰਨ ਲਓ ਆਪਣੀ ਜਿਹੜੀ ਪਰਮਾਤਮਾ ਵੱਲੋਂ ਦਿੱਤੀ ਖੁਸ਼ੀ ਹੁੰਦੀ ਹੈ, ਉਹਨੂੰ ਦੁੱਗਣਾ ਕਰਦੇ ਆ ਇਹ। ਤਾਂ ਬਹੁਤ ਇਹ ਵੀ ਇਹਨਾਂ ਨਾਲ ਅੱਜ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ ਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ। ਉਧਰ ਹੋ ਜਾਣਾ, ਇਕੱਠੇ ਹੋ ਜਾਓ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੀਰ ਆਲਮ ਲੋਕ, ਮਰਾਸੀ ਲੋਕ, ਭੰਡ ਵੀ ਸਾਨੂੰ ਸ਼ਹਿਰ 'ਚ ਭੰਡ ਕਹਿ ਦਿੰਦੇ ਆ, ਪਿੰਡਾਂ 'ਚ ਸਾਨੂੰ
ਪਿੰਡਾਂ 'ਚ ਮਰਾਸੀ, ਹਾਂ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਗੰਢ ਲੈ ਕੇ ਜਾਂਦੇ ਹੁੰਦੇ ਸੀਗੇ।
ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਵਿਆਹ ਹੁੰਦਾ ਸੀ, ਕੋਈ ਰਿਸ਼ਤਾ ਹੁੰਦਾ ਸੀ, ਉਹ ਸਾਡੇ ਬਜ਼ੁਰਗ ਜਾਂਦੇ ਹੁੰਦੇ ਸੀਗੇ।
ਹਾਂਜੀ, ਹਾਂਜੀ।
ਲੈਣ ਰਿਸ਼ਤਾ ਕਰ ਆਉਣਾ ਤੇ ਸਰਦਾਰਾਂ ਨੂੰ ਕਹਿ ਦੇਣਾ ਵੀ ਕੁੜੀ ਵੇਖ ਆਂਦੀ ਜਾਂ ਮੁੰਡਾ ਵੇਖ ਆਂਦਾ, ਤੇ ਉਹ ਕਬੂਲ ਕਰ ਲੈਂਦੇ ਹੁੰਦੇ ਵੀ ਹਾਂ ਚੱਲ ਠੀਕ ਆ, ਹੋ ਗਿਆ, ਰਿਸ਼ਤਾ ਕਰਤਾ, ਵਿਆਹ ਕਰਦੇ ਸੀ। ਅੱਜ ਕੱਲ੍ਹ ਸਮਾਂ ਚੱਲ ਪਿਆ ਨੈੱਟ ਦਾ ਸਮਾਂ, ਬਹੁਤ ਜ਼ਿਆਦਾ ਸਮਾਂ ਉਸ ਤਰ੍ਹਾਂ ਚੱਲ ਪਿਆ ਆਨਲਾਈਨ। ਹੁਣ ਲੋਕੀ ਫੋਨ ਤੇ ਹਰ ਕਰਕੇ
ਵਿਆਹ ਵਾਲੇ ਕਾਰਡ ਵੀ ਜਿਹੜੇ ਹੈਗੇ WhatsApp ਭੇਜ ਦਿੰਦੇ ਆ।
ਹਾਂਜੀ, ਹਾਂਜੀ। ਪਹਿਲਾਂ ਕਾਰਡ ਵੰਡਣੇ ਕਰਨੇ, ਗੰਢ ਜਾਂਦੀ, ਉਹ ਸਭ ਮੀਰਾਂ ਮਰਾਸੀ ਲੋਕ ਇਹੀ ਲੈ ਕੇ ਜਾਂਦੇ ਹੁੰਦੇ ਸੀ, ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸੀ।
ਗੰਢ ਜਾਂਦੀ ਵੀ ਮੰਨ ਲਓ ਜਿਹੜੀਆਂ ਆਪਣੀਆਂ ਜ਼ਿਮੀਂਦਾਰ ਘਰਾਣੇ 'ਚ ਜਾਂ ਕਿਸੇ ਵੀ ਘਰਾਣੇ ਦੇ ਵਿੱਚ ਜਦੋਂ ਕੋਈ ਖੁਸ਼ੀ ਹੁੰਦੀ ਸੀਗੀ ਤਾਂ ਉਹਦਾ ਜਿਹੜਾ ਸੁੱਖ ਦਾ ਸੁਨੇਹਾ ਸੀਗਾ, ਖੁਸ਼ੀ ਸੀਗੀ, ਉਹ ਇਹ ਮੰਨ ਲਓ ਵੀਰ ਜਾਂ ਮੰਨ ਲਓ ਇਹਨਾਂ ਦੇ ਜਿਹੜੇ ਪਿਤਾ ਪੁਰਖੀ ਜਿਹੜਾ ਆਪਣਾ ਹੁੰਦੇ ਆ ਹਨਾ ਬਜ਼ੁਰਗ, ਉਹ ਜਾਂਦੇ ਹੁੰਦੇ ਸੀ। ਤੇ ਇਹ ਵੀ ਅੱਗੇ ਉਸੇ ਕਿੱਤੇ ਨੂੰ ਅੱਗੇ ਨਿਰੰਤਰ ਕੀਤਾ ਹੋਇਆ ਇਹਨਾਂ ਨੇ ਤੇ ਬਹੁਤ ਵਧੀਆ ਲੱਗਿਆ ਮੈਨੂੰ। ਇਹ ਵੀਰ ਇੱਥੇ ਪਿੰਡ ਆਏ, ਖੁਸ਼ੀ 'ਚ ਸ਼ਾਮਲ ਹੋਏ। ਔਰ ਇਹ ਸਾਧ ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਵੀ ਇਹ ਜਿਹੜੀਆਂ ਆਪਾਂ ਨੂੰ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਨਾ, ਉਹਦੇ 'ਚ ਇਹ ਆਪ ਦਾ ਯੋਗਦਾਨ ਦੁੱਗਣਾ ਪਾਉਂਦੇ ਆ ਆਪਣੀ ਖੁਸ਼ੀ ਦੇ ਵਿੱਚ। ਇਹ ਇਹਨਾਂ ਨੇ ਮੰਨ ਲਓ ਬਾਬੇ ਨਾਨਕ ਦੇ, ਮੰਨ ਲਓ ਮਰਦਾਨੇ ਦੇ, ਬਾਬੇ ਨਾਨਕ ਦੇ ਜਿਹੜੇ ਮੰਨ ਲਓ ਔਰ ਕੀਤੇ ਜਿਹੜੇ ਸ਼ਬਦ ਗਾਏ ਆ ਨਾ, ਜਾਂ ਮੰਨ ਲਓ ਪੁੱਤਰ ਮਿੱਠੜੇ ਮੇਵੇ, ਹੋਰ ਏਦਾਂ ਦੇ ਕਾਫੀ ਇਹਨਾਂ ਨੇ ਮੰਨ ਲਓ ਵਧੀਆ, ਯਾਨੀ ਕਿ ਬਹੁਤ ਵਧੀਆ ਲੱਗਿਆ।
ਸੇਵਾਦਾਰ ਮਰਦਾਨੇ
ਤੇ ਤੁਸੀਂ ਮਾੜਾ ਸੁਣਾਓ ਵੀਰ, ਗਾ ਕੇ ਵੀਰ।
ਹਾਂਜੀ, ਹਾਂਜੀ, ਜ਼ਰੂਰ। ਓ ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਤਾਂ ਇਹ ਕੀ ਕਹਿਣਾ ਚਾਹੋਗੇ ਤੁਸੀਂ, ਮੰਨ ਲਓ ਅੱਜ ਕੱਲ੍ਹ ਕੀ ਸੁਨੇਹਾ ਦੇਣਾ ਚਾਹੋਗੇ? ਮੰਨ ਲਓ ਤੁਸੀਂ ਜੋ ਮੰਨ ਲਓ ਲੋਕਾਂ ਦੀਆਂ ਖੁਸ਼ੀਆਂ ਨੂੰ ਦੁੱਗਣਾ ਕਰ ਰਹੇ ਹੋ, ਤੁਹਾਨੂੰ ਵਧੀਆ ਰਿਸਪਾਂਸ ਮਿਲਦਾ?
ਅਸੀਂ ਬਸ ਦੁਆਵਾਂ ਹੀ ਦੁਆਵਾਂ ਦਿੰਦੇ ਆਂ, ਖੁਸ਼ੀਆਂ ਕਰਨ ਕਰਾਉਣਾ ਤਾਂ ਵਾਹਿਗੁਰੂ ਆ, ਬਾਬਾ ਨਾਨਕ ਜੀ ਆ, ਸਭ ਕੁਛ ਤਾਂ ਉਹਦੇ ਹੱਥ ਵੱਸ ਹੈ। ਅਸੀਂ ਇੱਕ ਦੁਆਵਾਂ ਦਿੰਦੇ ਆਂ, ਅਸੀਸਾਂ ਆਸਾਂ ਲਾ ਕੇ ਬਹਿੰਦੇ ਆਂ 10-10 ਸਾਲ, 20-20 ਸਾਲ, ਬਾਬਾ ਨਾਨਕ ਇਹਨਾਂ ਦੇ ਘਰੇ ਪੁੱਤ ਦੇਈਂ, ਜਿਹਦੇ ਪੁੱਤ ਨਹੀਂ ਉਹਨੂੰ ਪੁੱਤ ਦੇ ਦੇਈਂ। ਉਹ ਫਿਰ ਉਹ ਖੁਸ਼ੀ ਮਨਾਵੇ, ਜਿਵੇਂ ਅੱਜ ਸਿਹਰੇ ਬੰਨ੍ਹੀ ਜਾਂਦੇ, ਰੌਣਕਾਂ ਲਾਵੇ, ਚਲ ਅਸੀਂ ਵਧਾਈ ਲਵਾਂਗੇ। ਕੋਈ ਮੁੰਡੇ ਦਾ ਵਿਆਹ ਹੋਵੇ, ਕੋਈ ਬਾਹਰ ਨੂੰ ਜਾਵੇ, ਕੋਈ ਬਾਹਰੋਂ ਆਵੇ ਖੈਰ ਸੁੱਖ ਨਾਲ, ਪਰ ਖੁਸ਼ੀਆਂ ਹੀ ਭਾਲਦੇ ਆਂ, ਖੁਸ਼ੀਆਂ 'ਚ ਹੀ ਰਹਿੰਦੇ ਆਂ।
ਕਹਿਣ ਦਾ ਭਾਵ ਜਿਵੇਂ ਪੰਜਾਬੀ ਵਿਰਸਾ ਉਹ ਨਹੀਂ ਭੁੱਲਣਾ ਚਾਹੀਦਾ। ਪੰਜਾਬੀ ਵਿਰਸੇ ਦੇ ਹਿਸਾਬ ਨਾਲ ਸਾਨੂੰ ਵੀ ਭੰਡਾਂ ਨੂੰ ਯਾਦ ਰੱਖਣਾ ਜ਼ਰੂਰੀ ਚਾਹੀਦਾ, ਕਿਉਂਕਿ ਅਸੀਂ 50-50 ਸਾਲ, 20-20 ਸਾਲ ਅਸੀਂ ਤਪੱਸਿਆ ਕਰਦੇ ਆਂ। ਜਦੋਂ ਕੋਈ ਬਾਹਰੋਂ ਆਉਂਦਾ ਜਾਂ ਉਹਨਾਂ ਦਾ ਮੁੰਡਾ ਆਉਂਦਾ, ਅਸੀਂ ਉਦੋਂ ਜਾਂਦੇ ਆਂ। ਉਹਨਾਂ 'ਚ ਸਾਡੀਆਂ ਵੀ ਥੋੜੀਆਂ ਮੁੱਧੀਆਂ ਰਹਿੰਦੀਆਂ।
ਸਾਡਾ ਪਿੰਡ ਨਗਰ, ਸਾਡਾ ਪਿੰਡ ਜੈਮਲ ਵਾਲਾ।
ਠੀਕ ਹੈ ਜੀ।
ਜੈਮਲ ਵਾਲਾ ਪਿੰਡ ਹੈ, ਸਾਡੇ ਨਾਲ ਨਾਲ ਗੱਜਣ ਵਾਲਾ ਪਿੰਡ ਹੈ, ਜੈਮਲ ਵਾਲਾ, ਚੰਦ ਨਵੇਂ, ਇਹ ਸਾਡੇ ਪਿੰਡ ਹੈ। ਸਾਨੂੰ ਇਸ ਜੈਮਲ ਵਾਲੇ 'ਚ ਰਹਿੰਦੇ ਨੂੰ ਸਾਨੂੰ ਪੂਰੇ 100 ਸਾਲ ਹੋ ਗਿਆ ਹੋਊਗਾ, 100 ਸਾਲ ਹੋ ਗਿਆ ਹੁਣ ਇੱਥੇ।
100 ਸਾਲ ਹੋ ਗਏ। ਇੱਥੇ ਯਾਨੀ ਕਿ ਜਿਹੜੇ ਤੁਹਾਡੇ
ਸਾਡੇ ਬਜ਼ੁਰਗ ਹੀ ਰਹਿੰਦੇ, ਹਾਂ, ਸਾਡੇ ਦਾਦੇ ਰਹਿੰਦੇ ਰਹੇ।
ਤਿੰਨ ਚਾਰ ਪੀੜ੍ਹੀਆਂ।
ਤਿੰਨ ਚਾਰ ਪੀੜ੍ਹੀਆਂ, ਹੁਣ ਵੀ ਅਸੀਂ ਉੱਥੇ ਆਂ, ਹੁਣ ਸਾਡੇ ਪਰਿਵਾਰ ਬੱਚੇ ਉਹ ਵੀ ਉੱਥੇ ਜੈਮਲ ਵਾਲੇ ਦੇ ਵਿੱਚ।
ਇਹ ਵੀਰ ਜੀ, ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਜਿਹੜੀਆਂ ਆਪਾਂ ਨੂੰ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ, ਇਹ ਆਪਣੇ ਘਰੇ ਆ ਕੇ ਉਹਨਾਂ ਖੁਸ਼ੀਆਂ ਨੂੰ ਚਾਰ ਚੰਦ ਲਾਉਂਦੇ ਆ, ਦੁੱਗਣੀ ਕਰਦੇ ਆ ਉਸ ਖੁਸ਼ੀ ਨੂੰ। ਤਾਂ ਜਿਹੜੇ ਵੀ ਇਹ ਭਾਗਾਂ ਵਾਲਾ ਘਰ ਹੁੰਦਾ ਜਿੱਥੇ ਮੰਨ ਲਓ ਇਹੋ ਜਿਹੀਆਂ ਰੱਬੀ ਰੂਹਾਂ ਆਉਂਦੀਆਂ ਨੇ, ਠੀਕ ਹੈ, ਤਾਂ ਕਰਕੇ ਕਹਿਣ ਦਾ ਭਾਵ ਇਹ ਸੀਗਾ ਵੀ ਖੁਸਰੇ, ਮਰਾਸੀ ਜਾਂ ਜੋ ਵੀ ਆਪਣੇ ਘਰੇ ਵਧਾਈ ਲੈਣ ਆਉਂਦਾ ਤਾਂ ਉਹਨਾਂ ਨੂੰ ਖੁਸ਼ ਕਰਕੇ ਭੇਜਣਾ ਚਾਹੀਦਾ। ਜੋ ਉਹਨਾਂ ਦਾ ਬਣਦਾ ਮਾਣ ਸਤਿਕਾਰ ਹੈਗਾ, ਉਹ ਹਰ ਇੱਕ ਵੀਰ ਭਰਾ ਨੂੰ ਦੇਣਾ ਚਾਹੀਦਾ।
ਜੀ, ਜੀ।
ਆਪਾਂ ਜਿੰਨਾ ਵੀ ਮੰਨ ਲਓ ਆਪਾਂ ਭੱਜ ਨੱਠ ਵਾਲੀ ਜ਼ਿੰਦਗੀ 'ਚ ਹੋ ਗਏ, ਆਪਾਂ ਜਿੰਨਾ ਮਰਜ਼ੀ ਸੋਸ਼ਲ ਮੀਡੀਆ 'ਚ ਹੋ ਗਏ, ਪਰ ਜਿਹੜੇ ਆਪਣੇ ਪੁਰਖੇ ਪੁਰਾਣੇ ਰੀਤੀ ਰਿਵਾਜ ਆ, ਜਿਹੜੇ ਪੁਰਾਣੇ ਆਪਣੇ ਕਲਚਰ ਚੱਲਦਾ ਆਇਆ, ਉਹਨੂੰ ਆਪਾਂ ਹੌਲੀ ਹੌਲੀ ਜੇ ਆਪਾਂ ਆਪਦੇ ਹਰੇਕ ਪ੍ਰੋਗਰਾਮ ਦੇ ਵਿੱਚ ਆਪਾਂ ਉਹਨੂੰ ਰੱਖਾਂਗੇ ਤਾਂ ਆਪਣੇ ਬੱਚਿਆਂ ਨੂੰ ਤੇ ਹੋਰ ਸਾਰਿਆਂ ਨੂੰ ਪਤਾ ਲੱਗੂਗਾ ਵੀ ਹਾਂ, ਆਹ ਵੀ ਸਾਡੇ ਇੱਕ ਸਮਾਜ ਦਾ ਹਿੱਸਾ ਸੀਗਾ। ਤੇ ਇਹਨਾਂ ਦਾ ਵੀਰ ਦਾ ਆਹ ਡੱਪਲੀ ਦੇ ਉੱਪਰ ਨੰਬਰ ਵੀ ਦਿੱਤਾ ਗਿਆ, 99141 53916।
ਹਾਂਜੀ।
ਤੇ ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ। ਕੀ ਨਾਂ ਕੀ ਆ ਬਾਈ ਜੀ ਆਪਣਾ?
ਰੰਗਾ ਸਿੰਘ ਹੈ ਜੀ, ਰੰਗਾ ਸਿੰਘ।
ਰੰਗਾ ਸਿੰਘ।
ਮਰਾਸੀ, ਪਿੰਡ ਜੈਮਲ ਵਾਲਾ,
ਤੇ ਨੰਬਰ ਇਹਨਾਂ ਦਾ ਆਹ ਡੱਬਲੀ ਤੇ ਆਪਾਂ ਫੇਰ ਦੁਬਾਰੇ ਦਿਖਾ ਰਹੇ ਹਾਂ ਤੁਹਾਨੂੰ।
ਹਾਂਜੀ।
ਤੇ ਜਿਸ ਕਿਸੇ ਵੀਰ ਭਰਾ ਨੇ ਮੰਨ ਲਓ ਆਪਦੀ ਖੁਸ਼ੀ ਦੁੱਗਣੀ ਕਰਨੀ ਹੋਵੇ,
ਹਾਂ, ਜੇ ਬੁਕਿੰਗ ਵੀ ਕਰਨਾ ਹੋਵੇ ਤਾਂ ਬੁਕਿੰਗ ਵੀ ਲਾਉਂਦੇ।
ਤਾਂ ਇਹਨਾਂ ਨੂੰ ਲਾਜ਼ਮੀ ਵਿਆਹ ਸ਼ਾਦੀ 'ਚ ਸੇਵਾ ਦਾ ਮੌਕਾ ਦਿੱਤਾ ਜਾਵੇ।
ਸੰਗੀਤ ਦਾ ਵੀ ਆਪਣਾ ਕੰਮ ਹੈ, ਜਿਵੇਂ ਦਰਗਾਹਾਂ ਤੇ ਕਵਾਲੀ ਗਾਉਣੀ, ਕੋਈ ਗਜ਼ਲ, ਕਵਾਲੀ, ਪੰਜਾਬੀ ਵਿਰਸਾ, ਕੋਈ ਵੀ ਆ, ਮੇਲੇ ਲਾਉਣੇ, ਖਾਣ ਉਹ ਵੀ।
ਹੋਰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਤੁਸੀਂ ਮੰਨ ਲਓ ਜਿਹੜੇ ਘਰਾਂ 'ਚ ਜਾਂਦੇ ਹੋ ਜਾਂ ਜਿਹੜਾ ਤੁਹਾਡਾ ਇੱਥੇ ਏਰੀਆ ਪੈਂਦਾ, ਤੁਸੀਂ ਉੱਥੇ ਖੁਸ਼ ਆਨੰਦ ਹੋ, ਸਭ
ਖੁਸ਼ ਆ। ਆਹ ਕਾਰਡ ਜੀ ਆਪਣਾ।
ਪੂਰੀ ਬੇਅੰਤ ਜੀ ਖੁਸ਼ ਆ, ਬਾਗੋ ਬਾਗ ਆ ਜੀ।
ਆਹ ਇਹਨਾਂ ਦਾ ਜੀ ਕਾਰਡ ਆ। ਸਾਧ ਸੰਗਤ ਜੀ, ਵਾਹਿਗੁਰੂ ਜੀ, ਜੇ ਕਿਸੇ ਵੀਰ ਭਰਾ ਨੇ ਇਹਨਾਂ ਨੂੰ ਬੁਲਾਉਣਾ ਹੋਵੇ ਤਾਂ ਬੁਲਾ ਕੇ ਆਪਦੀਆਂ ਖੁਸ਼ੀਆਂ ਨੂੰ ਚਾਰ ਚੰਦ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਡੀਓ ਬਣਾਉਣ ਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੋਵੇ ਤਾਂ ਅਸੀਂ ਮਾਫੀ ਮੰਗਦੇ ਆਂ। ਠੀਕ ਹੈ ਜੀ, ਸਾਡਾ ਸਿਰਫ ਮਕਸਦ ਇਹੀ ਸੀਗਾ ਵੀ ਅਸੀਂ ਮੰਨ ਲਓ ਆਪਦੇ, ਹਾਂ, ਇਹ ਮੈਨੂੰ ਇਸ ਪਿੰਡ ਮਿਲੇ, ਮੇਰੇ ਵੀ ਇਸ ਪਿੰਡ ਰਿਸ਼ਤੇਦਾਰੀ ਸੀਗੀ, ਤਾਂ ਕਰਕੇ ਮੈਂ ਇਹਨਾਂ ਨਾਲ ਆਪਦੀ ਵੀਡੀਓ ਸ਼ੇਅਰ ਕੀਤੀ ਤੇ ਆਪਦੇ ਵਿਚਾਰ ਸਾਂਝੇ ਕੀਤੇ। ਜੇ ਕੋਈ ਵੀਡੀਓ ਬਣਾਉਣ 'ਚ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।